ਨਾਮ ਦੀ ਆਮ ਆਦਮੀ ਪਾਰਟੀ ਸਰਕਾਰ ਹੈ। ਆ ਸਰਕਾਰ ਅਹੰਕਾਰੀ ਸਰਕਾਰ ਹੈ। ਆ ਮਸਲਾ ਅੱਜ ਮੇਅਰ ਸਾਹਿਬਾ ਦੇ ਐਟੀਟਿਊਡ ਦਾ, ਮੇਅਰ ਸਾਹਿਬਾ ਦਾ ਵਰਤਾਵ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰ ਆਫ the house, ਇਹਨਾਂ ਦਾ ਅਪਮਾਨ ਜਿਸ ਤਰ੍ਹਾਂ ਕੀਤਾ ਹੈ, ਜਿਸ ਤਰ੍ਹਾਂ ਲੈਂਗੁਏਜ, ਜਿਸ ਭਾਸ਼ਾ 'ਚ ਤੇ ਜਿਸ ਤਰ੍ਹਾਂ ਦੀ ਹੱਥੋਂ ਪਾਈ ਉੱਥੇ ਸਿਕਿਉਰਿਟੀ ਨਾਲ ਕਰਵਾਈ ਹੈ, ਆਹ ਇਕੱਲੇ ਮੇਅਰ ਸਾਹਿਬਾ ਦਾ ਨਹੀਂ, ਆਹ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਅਹੰਕਾਰ ਦਾ। ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ, ਲੋਕਾਂ ਦੇ ਨਾਲ ਜੁੜੀ ਹੋਈ ਸਰਕਾਰ ਕਹਿਣ ਵਾਲੀ, ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣਨ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ, ਆਪਣਾ ਮੂੰਹ ਛੁਪਾ ਰਹੀ ਹੈ। ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ, ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ। ਤੇ ਇਹਨਾਂ ਦੇ ਇਸ ਰਵੱਈਏ ਦੇ ਪਿੱਛੇ ਜੋ ਗੱਲ ਮੈਂ ਸਮਝਿਆ, ਇਸ ਤੋਂ ਸਾਰੇ ਮਸਲੇ ਦੇ ਅੰਦਰ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ, ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ, ਉਸ ਕੈਂਸਰ ਦੀ ਬੂ ਆ ਰਹੀ ਹੈ। ਮੈਂ ਵੀ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ, ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ 24 ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਈਜ਼ ਦੇ ਉੱਤੇ ਪਰਚੇ ਕੀਤੇ ਆ, 4-4 ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ। ਸਾਡੀ ਜਿੱਥੇ ਆ ਆਤਮ ਸਨਮਾਨ ਦੀ, ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰਾਅ ਨਹੀਂ ਹੁੰਦੇ। ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਜੇਈ ਜਿਹੜੇ ਹੈ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ, ਉਹਨਾਂ ਦੀ ਮੈਂ ਸਮਝਦਾ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ। ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣੇ ਦੇ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ।
ਤੇ ਇਹਦਾ ਜਿਹੜਾ ਪੱਕਾ ਇਲਾਜ ਹੈ, ਆਹ ਤਾਂ ਹੈ ਇਹਨਾਂ ਦੇ ਵਿਵਹਾਰ ਦਾ ਇਲਾਜ, ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ, ਮੈਂ ਧੀਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਦੇਵੀ ਜੀ ਨੂੰ, ਮੈਡਮ ਪੂਨਮ ਜੀ ਨੂੰ, ਸਰੀਨ ਸਾਹਿਬ ਸਾਰੇ ਬੈਠੇ ਹੈ, ਬਿੱਟੂ ਜੀ ਵੀ ਆ ਜਾਣਗੇ, ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ। ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ 1800 ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ 15-20 ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬਾ ਇੰਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜਿਹੀ ਗੱਲ ਵਾਸਤੇ, ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ। ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ 4 ਦਿਨਾਂ ਤੋਂ ਧਰਨਾ ਲਾ ਰਹੇ ਆ, ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਆਹ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ, ਆਹ ਲੁਧਿਆਣੇ ਦੇ ਅੰਦਰ ਕੰਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ। ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਾਂ। Thank you.
Sir, Jakhar ਸਾਹਿਬ ਨੇ ਧਰਨਾ ਹਜੇ ਤੱਕ ਜਾਰੀ ਹੋਊਗਾ, ਜੇ ਮਾਫੀ ਮੰਗਾਉਣਾ ਚਾਹੁੰਦੇ ਮੇਰੇ ਤੋਂ, ਮੈਂ ਇਹ ਮੁੱਦਾ ਖਤਮ ਕਿੱਥੇ ਹੋਣਾ?
ਦੇਖੋ, ਮੁੱਦਾ ਸਭ ਤੋਂ ਪਹਿਲਾਂ ਚਾਹੀਦਾ ਜੀ, ਪਹਿਲਾਂ ਤਾਂ ਕੇਸ ਵਿਡਰਾਅ ਕੀਤਾ, ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਹੈ। ਤੇ ਆ ਮਾਫੀ ਹੈ, ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਮ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ, ਜਨਤਾ ਤੋਂ ਮਾਫੀ ਮੰਗੋ ਸਾਹਿਬ। ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ, ਸਾਡੇ ਕੌਂਸਲਰ ਸਾਹਿਬਾਨ ਕੋਈ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀਗੇ, ਉਹ ਉੱਥੇ ਗਏ ਸੀਗੇ ਲੋਕਾਂ ਦੇ ਕੰਮਾਂ ਵਾਸਤੇ ਵੀ ਉੱਥੇ ਜਿਹੜਾ ਨਾ ਪਾਣੀ ਗੋਡੇ ਗੋਡੇ ਖੜਾ ਹੈ, ਕੋਈ ਸੀਵਰ ਨਹੀਂ ਚੱਲ ਰਿਹਾ, ਕੋਈ ਉੱਥੇ ਫੋਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ, ਕੋਈ ਲਾਈਟਾਂ ਨਹੀਂ ਚੱਲ ਰਹੀਆਂ, ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਕੰਮ ਜਿਹੜੇ ਰੁਕੇ ਪਏ ਹੈ ਉਹ ਕੌਣ ਕਰੂਗਾ ਸਾਹਿਬ? ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਹੈ, ਕਰੂਗਾ ਕੌਣ ਕੰਮ ਉਹਦੇ ਵਾਸਤੇ?
ਜਾਖੜ ਸਾਹਿਬ, ਜਿਹੜੀਆਂ ਸਰਕਾਰ ਹੋਣ ਤੋਂ ਬਾਅਦ ਸੜਕਾਂ ਬਣੀਆਂ ਨੇ ਸ਼ਹਿਰ ਦੇ ਵਿੱਚ, ਉਹ ਸੜਕਾਂ ਦੇ ਹਾਲਾਤ ਬਹੁਤ ਖਸਤਾ ਹੋ ਗਏ ਨੇ। ਉਹਦੇ ਤੋਂ ਹੀ ਭਾਰਤੀ ਜਨਤਾ ਪਾਰਟੀ ਕੋਈ ਐਜੀਟੇਸ਼ਨ ਕਰੇਗੀ, ਕੋਈ ਗਵਰਨਰ ਸਾਹਿਬ ਤੱਕ ਗੱਲ ਲੈ ਕੇ ਜਾਊਗੀ ਆਪਣੀ?
ਗਵਰਨਰ ਸਾਹਿਬ ਤਾਂ ਨਹੀਂ ਸਾਹਿਬ, ਹੈ ਤਾਂ ਗਵਰਨਰ ਸਾਹਿਬ ਕੋਲ ਤਾਂ ਚਲੋ ਇੱਕ ਮੈਨੀਫੈਸਟੋ ਸਾਡਾ ਆਪਣਾ ਇੱਕ ਤਰੀਕਾ ਲੋਕਾਂ ਦਾ ਰੋਸ ਜ਼ਾਹਿਰ ਕਰਨ ਦਾ। ਆਹ ਤਾਂ ਸੜਕਾਂ ਤੇ ਆਪ ਨੂੰ ਘੁਲਣਾ ਪਊਗਾ ਸਭ ਸਾਨੂੰ, ਆਹ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ ਸਾਨੂੰ, ਤੇ ਉਹ ਅਸੀਂ ਕਰਕੇ ਚਾਹੇ ਇਹ ਧਰਨੇ ਹੈ, ਪ੍ਰਦਰਸ਼ਨ ਹੈ, ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸਾਂ।
ਵਾਰਡ ਵਾਈਜ਼ ਐਜੀਟੇਸ਼ਨ ਸ਼ੁਰੂ
ਆਲਰੇਡੀ ਆਹ ਧੀਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਵੀ ਅਸੀਂ ਕੱਲ੍ਹ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ ਉੱਥੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ। ਡੈਮੋਕ੍ਰੇਸੀ ਦਾ ਹੀ ਤਰੀਕਾ ਸਾਹਿਬ। ਆਹ ਡੈਮੋਕ੍ਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਹਿਬ, ਚਾਹੇ ਕਿੰਨੇ ਅਹੰਕਾਰੀ ਸਰਕਾਰ ਹੋਵੇ, ਚਾਹੇ ਕਿੰਨੇ ਹੈਲੀਕਾਪਟਰਾਂ 'ਚ ਤੁਰੇ ਫਿਰਦੇ ਰਹਿਣ, ਉਹਨਾਂ ਨੂੰ ਤਾਂ ਹੁਣ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ, ਕਿਉਂਕਿ ਉਹ ਉੱਡਣ ਖਟੋਲਾ ਉਹਨਾਂ ਦੇ ਹੱਥ ਹੈ, ਚੜ੍ਹੇ ਫਿਰਦੇ ਸਾਰੇ ਦਿਨ। ਤੇ ਸੜਕਾਂ ਵਾਲਾ ਜਦੋਂ ਲੋਕ ਕਹਿਣਗੇ ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆਊਗਾ।
ਜਾਖੜ ਸਾਹਿਬ ਨੇ ਕਰਪਸ਼ਨ ਕੈਂਸਰ ਦੀ ਗੱਲ ਕੀਤੀ ਹੈ ਤੇ ਸੰਜੀਵ ਅਰੋੜਾ ਦੇ ਉੱਪਰ ਖੁਦ ਈਡੀ ਦਾ ਮਾਮਲਾ 2024 ਚ ਮਾਮਲਾ ਦਰਜ ਸੀ, ਤਾਂ ਉਹੀ ਰਿਤੇਸ਼ ਇੰਡਸਟਰੀ ਦਾ ਮਾਮਲਾ ਸੀ, ਲੈਂਡ ਪੂਲਿੰਗ ਦਾ ਵੀ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਦੇ ਮੰਤਰੀ ਦੇ ਉੱਪਰ ਖੁਦ ਮਾਮਲਾ ਦਰਜ ਸਾਹਮਣੇ ਆਇਆ ਸੀ।
ਜਾਖੜ ਸਰ, ਇੱਕ ਵੀਡੀਓ ਉਹਨਾਂ ਵੱਲੋਂ
ਦੇਖੋ ਸਾਹਿਬ, ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜੇ ਲੋਕ ਆਵਾਜ਼ ਉਠਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਾਹਿਬ। ਮੈਂ ਤਾਂ ਕੱਲ੍ਹ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਹੀ ਕੀਤੀ ਸੀ, ਇੰਨੇ 'ਚ ਉਹਨਾਂ ਨੂੰ ਆਪਣੀ ਡਿਊਟੀਜ਼ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ। ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ, ਕੱਲ੍ਹ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ 'ਚ ਉਹਨਾਂ ਨੂੰ ਯਾਦ ਆ ਗਿਆ। ਪਰ ਮੈਂ ਤੁਹਾਡੇ ਰਾਹੀਂ, ਦੇਖੋ, ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ, ਮੇਰੀ ਜਿਹੜੀ ਮੁਲਾਕਾਤ ਹੈ, ਬੜੇ ਨੇਕ ਇਨਸਾਨ ਹੈ। ਪਰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ ਅਰੋੜਾ ਸਾਹਿਬ ਨੂੰ, ਅਰੋੜਾ ਸਾਹਿਬ, ਕੰਪਨੀਆਂ ਤੋਂ ਅਸਤੀਫਾ ਦੇਣ ਨਾਲ ਖਹਿੜਾ ਛੁੱਟਣਾ ਨਹੀਂ ਸਾਹਿਬ। ਆਹ ਤਾਂ ਜਵਾਬਦੇਹੀ, ਇਹ ਬਾਤ ਜੋ ਚਲੀ ਹੈ ਨਾ ਸਾਹਿਬ, ਬਹੁਤ ਦੂਰ ਤੱਕ ਜਾਏਗੀ। ਅਜੇ ਆ ਖਤਮ ਨਹੀਂ ਹੋਇਆ। ਜਿਵੇਂ ਆ ਕਹਿੰਦੇ ਸੀ ਨਾ ਵੀ ਆ ਤਾਂ ਅੱਜ ਕਹਿ ਰਹੇ ਹੈ ਹਮਾਰਾ ਯੁੱਧ ਨਸ਼ੋਂ ਕੇ ਵਿਰੁੱਧ ਖਤਮ ਨਹੀਂ ਹੁਆ, ਆ ਸਾਡੇ ਵਾਲਾ ਤਾਂ ਅਜੇ ਚਾਲੂ ਹੀ ਹੈ। ਅਜੇ ਆਗੇ ਆਗੇ ਦੇਖੀਏ ਅਰੋੜਾ ਸਾਹਿਬ ਹੋਤਾ ਕਿਆ ਹੈ।
ਜਾਖੜ ਸਾਹਿਬ, ਨਗਰ
ਇੱਥੇ ਤਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਪੈਣਗੀਆਂ।
ਜਾਖੜ ਸਾਹਿਬ, ਜਿਹੜੀ ਇਹ ਮੇਅਰ ਵਾਲੀ ਇਸ਼ੂ ਦੀ ਗੱਲ ਹੈ, ਉਹਦੇ ਵਿੱਚ ਵੀਡੀਓ ਇੱਕ ਸਾਹਮਣੇ ਆਈ ਹੈ।
ਨਿਗਮ ਦੇ ਵਿੱਚ ਧਰਨਾ ਲਗਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਤੇ
ਇੱਕ ਇੱਕ ਗੱਲ ਕਰਨੀ ਸੀ।
ਇੱਕ ਮਿੰਟ, ਉਹਦੇ ਵਿੱਚ
ਸ਼੍ਰੋਮਣੀ ਅਕਾਲੀ ਦਲ ਵੀ ਆਈ, ਕਾਂਗਰਸ ਵੀ ਆਈ ਵਿੱਚ। ਕੀ ਕਹਿਣਾ ਚਾਹੁੰਦੇ ਵੀ ਵਿਧਾਨ ਸਭਾ 'ਚ ਹੁਣ ਇੱਕ ਮੰਚ ਤੇ ਕਿਤੇ ਨਾ ਕਿਤੇ ਇਕੱਠੇ ਦਿਖੋਗੇ, ਜਿਵੇਂ ਇਸ ਧਰਨੇ ਦੇ ਵਿੱਚ ਇਕੱਠੇ ਆ ਗਏ, ਸ਼੍ਰੋਮਣੀ ਅਕਾਲੀ ਦਲ ਵੀ ਨਾਲ ਆਈ ਹੈ ਤੁਹਾਡੇ?
ਦੇਖੋ, ਲੋਕਾਂ ਦੀ ਆਵਾਜ਼ ਜੇ ਲੋਕਾਂ 'ਚ ਜਾ ਕੇ ਚਿੱਟੇ ਲੀੜੇ ਪਾਉਣ ਨਾਲ ਲੀਡਰ ਨਹੀਂ ਬਣਦਾ ਸਾਹਿਬ। ਲੀਡਰ ਅੱਜ ਕੱਲ੍ਹ 1200 ਰੁਪਏ 'ਚ ਫਲੈਕਸ ਬੋਰਡ ਲੱਗਦਾ ਹੈ, ਨਏ ਸਾਲ ਕੀ ਵਧਾਈ, ਉਹ ਲੀਡਰ ਤਿਆਰ ਹੈ ਸਾਹਿਬ। ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ। ਲੀਡਰ ਉਹ ਹੈ ਜਿਹੜਾ ਲੋਕਾਂ ਦੀ ਆਵਾਜ਼ ਚੱਕੂਗਾ। ਕੋਈ ਚੱਕ ਲਵੇ ਸਾਹਿਬ, ਨਾਲ ਆ ਜਾਣ ਮੋਸਟ welcome, ਨਹੀਂ ਨਾਲ ਆਉਂਦੇ ਉਹਨਾਂ ਦੀ ਖੁਸ਼ੀ ਹੈ, ਲੋਕ ਆਪੇ ਆਪ ਘਰੇ ਭੇਜ ਦੇਣਗੇ। ਤੇ ਉਹ ਤਾਂ ਲੀਡਰ ਨੂੰ ਲੋਕਾਂ ਦੇ ਨਾਲ ਖੜਨਾ ਪਊਗਾ, ਲੋਕਾਂ ਦੀ ਗੱਲ ਕਰਨੀ ਪਊਗੀ ਸਾਹਿਬ। ਤੇ ਆਹ ਜਿਹੜੇ ਹੈ ਲੋਕਾਂ ਦੀ ਆਵਾਜ਼ ਕਰਕੇ ਆਹ ਜਿਹੜੀ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਚਲਾਇਆ, ਆਹ ਤੁਹਾਡੇ ਸਾਹਮਣੇ ਮੈਂ ਦੁਕਾਨ ਬੰਦ ਹੁੰਦੀ ਦਿਖਾਊਂਗਾ। ਮੈਂ ਇੱਥੇ ਦੇ ਲੀਡਰਾਂ ਨੂੰ ਇੱਕ ਹੋਰ ਵੀ, ਕਿਉਂਕਿ ਆਹ ਇਸ਼ੂ ਤਾਂ ਨਹੀਂ ਇਹਦੇ ਨਾਲ, ਉਹਦੇ ਵਾਸਤੇ ਅਸੀਂ ਅੱਡ ਕਰਾਂਗੇ ਇੱਕ ਪ੍ਰੈਸ ਕਾਨਫਰੰਸ। ਪਰ ਮੈਂ ਕਹਿਣਾ ਚਾਹੂੰਗਾ, ਕਿਉਂਕਿ ਇੱਥੇ ਬਹੁਤ ਸਾਰੇ ਵਪਾਰੀ ਵਰਗ ਇੱਥੇ ਹੀ ਬੈਠਾ ਜੀ ਸਾਰਾ ਹੀ, ਤੇ ਉਹਨਾਂ 'ਚ ਬਿਲਡਰ ਵੀ ਬਹੁਤ ਸਾਰੇ ਹੈ। ਦੇਖਿਓ ਕਿਤੇ ਐਵੇਂ ਭੁਲੇਖੇ 'ਚ ਆ ਕੇ ਲਾਲਚ ਕੋਈ ਲੈ ਕੇ ਤੇ ਆਹ ਜ਼ਮੀਨਾਂ ਨੂੰ ਹੱਥ ਨਾ ਪਾ ਲਿਓ। ਆਹ ਜਿਹੜੀ ਲੈਂਡ ਪੂਲਿੰਗ ਦੇ ਨਾਂ 'ਚ ਹੈ, ਇਹ ਤਾਂ ਤੁਰ ਜਾਣਗੇ ਤੇ ਤੁਹਾਨੂੰ ਭੁਗਤਣਾ ਪਊਗਾ। ਇਸ ਕਰਕੇ ਮੇਰੀ ਸਾਰਿਆਂ ਨੂੰ ਇੱਕ ਵਾਰਨਿੰਗ ਸਮਝ ਲਓ, ਇੱਕ ਰਾਏ ਹੈ। ਉਹ ਕਹਿੰਦੇ ਨਾ ਪਰ unsolicited advice is never welcome. ਇਸ ਕਰਕੇ ਮੈਂ ਕਹਿੰਦਾ ਵੀ ਧਿਆਨ ਕਰ ਲਿਓ, ਬਾਅਦ 'ਚ ਜਵਾਬਦੇਹੀ ਹੋਊਗੀ।
ਜਾਖੜ ਸਾਹਿਬ, ਜਿਹੜੇ ਇਸ਼ੂ ਵਾਸਤੇ ਅੱਜ ਇੱਥੇ ਆਏ ਹੋ, ਮੇਅਰ ਵੱਲੋਂ ਇੱਕ ਵੀਡੀਓਜ਼ ਕੁਝ ਦਿਖਾਈਆਂ ਗਈਆਂ ਸੀਗੀਆਂ ਮੀਟਿੰਗ ਦੇ ਵਿੱਚ, ਤੇ ਉਹਨਾਂ ਵੱਲੋਂ ਇਹ ਬਲੇਮ ਬੀਜੇਪੀ ਕੌਂਸਲਰਸ ਤੇ ਲਾਇਆ ਗਿਆ ਕਿ ਬੀਜੇਪੀ ਕੌਂਸਲਰ ਵੱਲੋਂ ਨਿਊਸੈਂਸ ਕ੍ਰੀਏਟ ਕੀਤੀ ਗਈ ਤੇ ਐਫਆਈਆਰ ਜਿਹੜੀ ਰਜਿਸਟਰ ਹੋਈ ਹੈ।
ਸਾਹਿਬ, ਜਦੋਂ ਲੋਕਾਂ ਦੀ ਗੱਲਾਂ ਲੈ ਕੇ ਜਾਓਗੇ, ਸੱਤਾ 'ਚ ਜਿਹੜਾ ਕੁਰਸੀ ਤੇ ਬੈਠਾ ਹੁੰਦਾ ਉਹਨੂੰ ਨਿਊਸੈਂਸ ਹੀ ਲੱਗਦਾ ਸਾਹਿਬ। ਜਦੋਂ ਕੜਵੇ ਸਵਾਲ ਪੁੱਛੇ ਜਾਂਦੇ ਨੇ, ਉਹ ਨਿਊਸੈਂਸ ਹੀ ਹੁੰਦੀ ਹੈ ਸਾਹਿਬ। ਨਿਊਸੈਂਸ ਦੀ ਪਰਿਭਾਸ਼ਾ ਕੀ ਹੈ? ਆਹ ਪਰਿਭਾਸ਼ਾ ਹੈ ਵੀ ਜਦੋਂ ਤੁਸੀਂ ਕਰੜੇ ਸਵਾਲ, ਚੁੱਭਦੇ ਸਵਾਲ ਪੁੱਛੋਗੇ ਵੀ ਦੱਸੋ ਜੀ ਸਾਡੇ ਉੱਤੇ ਕਿਹੜਾ ਕੰਮ ਹੋਇਆ, ਤਾਂ ਉਦੋਂ ਨੂੰ ਚੁੱਭਦੇ ਸਾਹਿਬ। Thank you sir.
Sir, ਜੇ ਕੇਸਿਸ ਵਾਪਸ ਨਹੀਂ ਲੈ ਰਹੇ ਫਿਰ ਇਵੈਂਚੁਅਲੀ ਕੀ ਹੋਊਗਾ?
Eventually ਆਈਏ ਸਾਹਿਬ, ਸਾਡੇ ਪ੍ਰਦਰਸ਼ਨ ਅਸੀਂ ਵਾਰਡਾਂ 'ਚ ਲੈ ਕੇ ਜਾਵਾਂਗੇ, ਚਾਲੂ ਰਹੂਗਾ ਸਰ, ਹੋਰ ਕੀ।
ਕਰਾਵਾਂਗੇ, ਕਰਾਵਾਂਗੇ, ਚਿੰਤਾ ਨਾ ਕਰੋ।
ਜ਼ੋਨ ਵਾਈਜ਼
ਦੇਖੋ, ਤਾਂ ਜਿਸ ਤਰ੍ਹਾਂ it is not a static thing ਸਾਹਿਬ, ਇਵੋਲਵ ਹੁੰਦੀ ਹੈ ਸਾਰੀ ਗੱਲ। ਇੱਕ ਮਿੰਟ ਯਾਰ, ਸਾਰੇ ਨਾ ਇਸ ਤਰ੍ਹਾਂ ਨਾ ਕਰੋ ਪਲੀਜ਼, ਇੱਕ ਇੱਕ ਕਰਕੇ ਪਲੀਜ਼।
ਸਰ, 4 ਜ਼ੋਨ ਹੈ।
ਜਾਖੜ ਸਾਹਿਬ, ਇੱਕ ਅਰੈਸਟ ਦਾ ਮਸਲਾ ਚੱਲ ਰਿਹਾ ਕਿ ਅਰੈਸਟ ਅੱਗੋਂ ਕਿੱਦਾਂ ਦੇਖ ਰਹੇ ਹੋ?
ਹਾਂਜੀ,
ਜਿਹੜਾ ਪਰਚਾ ਦਰਜ ਹੋਇਆ, ਉਹਦੇ ਅਰੈਸਟ ਨੂੰ ਲੈ ਕੇ ਕੀ ਦੇਖ ਰਹੇ ਹੋ?
ਮੈਂ ਦੇਖ ਰਿਹਾ ਵੀ ਪਰਚਾ ਕੈਂਸਲ ਹੋਣਾ ਚਾਹੀਦਾ ਸਾਹਿਬ। ਮੈਂ ਆਹ ਦੇਖ ਰਿਹਾ ਪਰਚਾ ਕੈਂਸਲ ਹੋਊਗਾ ਸਾਹਿਬ ਤੇ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਊਗਾ। ਮੈਂ ਸਮਝਦਾ ਵੀ ਮੈਨੂੰ ਤਾਂ ਅੱਜ ਉਮੀਦ ਸੀ ਵੀ ਇੱਥੇ ਭਗਵੰਤ ਮਾਨ ਜੀ ਆਏ ਤਾਂ ਘੱਟੋ ਘੱਟ ਆਪਣੇ ਆਪ ਨੂੰ ਸਪੀਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ, ਉਹ ਕਹਿੰਦੇ ਸੀ ਮੈਨੂੰ ਤੁਸੀਂ ਪਰਿਵਾਰ ਦਾ ਮੁਖੀਆ ਚੁਣਿਆ ਤੇ ਮੁਖੀਆ ਵਾਲਾ ਕੋਈ ਬਿਹੇਵ ਤਾਂ ਕਰੋ, ਤੁਹਾਨੂੰ ਨਹੀਂ ਦਿਸਦਾ ਕੀ ਹੋ ਰਿਹਾ ਇੱਥੇ?
ਪਰ ਮੇਅਰ ਸਾਹਿਬਾ ਨੇ ਬਿਲਕੁਲ ਇਹ ਸਪਸ਼ਟ ਕੀਤਾ, ਮੈਂ ਮਾਫੀ ਨਹੀਂ ਮੰਗਣੀ, ਮੇਰੀ ਗਲਤੀ ਹੋਈ ਹੈ।
ਚਲੋ ਮੇਅਰ ਸਾਹਿਬਾ, ਚਲੋ ਨਾ ਮੰਗਣ ਸਾਹਿਬ।
ਸਕੂਲ ਦੇ ਵਿੱਚ ਡਰੱਗਸ ਦਾ ਚੈਪਟਰ ਪੜ੍ਹਾਇਆ ਜਾਏਗਾ ਹੁਣ, ਯੁੱਧ ਨਸ਼ਾ ਵਿਰੁੱਧ ਸਰਕਾਰ ਚਲਾ ਰਹੀ ਹੈ, ਕਿਵੇਂ ਦੇਖਦੇ ਹੋ?
ਸਾਹਿਬ ਤੁਸੀਂ ਆ ਬਹੁਤ ਇਸ਼ੂ ਅੱਡ ਜਾਂਦਾ ਰਹੂਗਾ। ਮੈਂ ਤਾਂ ਇੰਨੀ ਗੱਲ ਕਹੂੰਗਾ ਵੀ ਤੁਸੀਂ ਇਹਨਾਂ ਦਾ ਮਈ ਮਹੀਨੇ ਦਾ ਬਿਆਨ ਦੇਖ ਲਓ, ਜਿੱਥੇ ਆਹ ਭਗਵੰਤ ਮਾਨ ਜੀ ਅੱਜ ਦੂਜਾ ਫੇਜ਼ ਚਾਲੂ ਕਰਕੇ ਗਏ, ਕਹਿ ਰਹੇ ਸੀ 99%, 99% ਪਿੰਡਾਂ 'ਚ ਨਸ਼ਾ ਖਤਮ ਹੋ ਗਿਆ, ਫਿਰ ਕਿਉਂ ਗੀਤ ਗਾਉਂਦੇ ਫਿਰਦੇ ਸਨ? ਜੇ ਨਸ਼ਾ ਹੀ ਖਤਮ ਹੋ ਗਿਆ ਫਿਰ ਕਿਉਂ ਗੀਤ ਗਾਉਂਦੇ ਫਿਰਦੇ, ਫਿਰ ਕਿਉਂ ਤੇਲ ਫੂਕ ਕੇ ਆਏ ਆ ਉਹਦਾ ਹੈਲੀਕਾਪਟਰ ਦਾ?
ਅੱਛਾ ਜਾਖੜ ਸਾਹਿਬ, ਇੱਕ ਪਾਸੇ ਤੁਸੀਂ ਕਰ ਰਹੇ ਹੋ ਵਕਾਲਤ ਅਕਾਲੀ ਦਲ ਦੀ, ਅਸ਼ਵਨੀ ਸ਼ਰਮਾ ਸਾਫ਼ ਕਹਿ ਗਏ ਕਿ ਅਸੀਂ ਇਕੱਲੇ ਲੜਾਂਗੇ, ਆਪੇ ਸਾਡਾ ਮਤਭੇਦ ਹੈ।
ਛੱਡੋ ਸਭ, ਉਹ ਅੱਡ ਮਸਲਾ, ਕੋਈ ਕਿਸੇ ਦਾ ਮਤਭੇਦ ਨਹੀਂ ਸਾਹਿਬ।
ਅੱਛਾ।
ਜੇ ਸਾਰੀਆਂ ਗੱਲਾਂ ਸੁਣੋਗੇ ਤੁਸੀਂ, ਜੇ ਸਿਰਫ ਉਹਨਾਂ ਨੇ ਕਿਸੇ ਨੇ ਇੱਕ ਨੇ ਲਾਈਨ ਕਹਤੀ, ਮੈਂ ਜਿਹੜੇ ਬੋਲ ਕੇ ਗਿਆ ਉਹਨੂੰ ਪੂਰਾ ਜੇ ਪੜ੍ਹੋਗੇ ਸੁਣੋਗੇ, ਤੇ ਮੈਂ ਜਿਹੜਾ ਉੱਥੇ ਢੀਂਡਸਾ ਸਾਹਿਬ ਦੀ ਬਰਸੀ ਤੇ ਜਿਹੜਾ ਪੜ੍ਹਿਆ ਸੀ ਉਹ ਮੇਰਾ ਟਵੀਟ ਕੱਢ ਲਓ, ਮੇਰਾ ਬਿਆਨ ਕੱਢ ਲਓ, ਸਾਰੀ।